ਤੁਸੀਂ ਪੁੱਛਣਾ ਨਾ।
ਭੈਣ ਜੀ, ਜਿਹੜਾ ਅੱਜ ਪ੍ਰੋਗਰਾਮ ਕਿਸ ਸੰਬੰਧ ਵਿੱਚ ਕਰਾਇਆ ਗਿਆ?
ਅਸੀਂ ਚਾਹੁੰਦੇ ਸੀਗੇ ਕਿ ਜਿਹੜੇ ਸਾਡੇ ਬੱਚੇ ਨੇ ਆਪਣਾ ਨਵਾਂ ਜੀਵਨ ਸ਼ੁਰੂ ਕਰਨ ਜਾ ਰਹੇ ਆ ਜੀ, ਤੇ ਇਹੋ ਜਿਹੇ ਪਰਿਵਾਰਾਂ ਦੇ ਨਾਲ ਆਪਾਂ ਕੀਤਾ ਜਾਵੇ ਜਿਨ੍ਹਾਂ ਦਾ ਕੋਈ ਵੀ ਨਹੀਂ ਹੈਗਾ, ਜਿਹੜਾ ਨੂੰ ਕਿ ਬਹੁਤ ਪਿਆਰ ਦੀ ਲੋੜ ਹੈ ਤੇ ਆਪਣਿਆਂ ਦੀ ਲੋੜ ਹੈ। ਤੇ ਮਹਾਰਾਜ ਦੀ ਕਿਰਪਾ ਨਾਲ ਜਿਵੇਂ ਵੀ ਗੁਰੂ ਸਾਹਿਬ ਨੇ ਹੁਕਮ ਕੀਤਾ ਜੀ, ਉਸ ਹਿਸਾਬ ਨਾਲ ਅਸੀਂ ਸੋਚਿਆ ਕਿ ਅਸੀਂ ਆਪਣੀ ਖੁਸ਼ੀਆਂ ਜਿਹੜੀਆਂ ਹੈਗੀਆਂ ਲੋੜਵੰਦਾਂ ਦੇ ਨਾਲ ਸ਼ੇਅਰ ਕਰੀਏ, ਤਾਂ ਕਿ ਸਾਡੇ ਬੱਚੇ ਆਪਣਾ ਜਿਹੜਾ ਜੀਵਨ ਹੈ ਉਹ ਸ਼ੁਰੂ ਕਰ ਸਕਣ ਤੇ ਇਸੇ ਤਰ੍ਹਾਂ ਤਾਂ ਕਿ ਸਾਡੇ ਬੱਚੇ ਵੀ ਇਹੋ ਜਿਹਾ ਹੀ ਅੱਗੇ ਤੋਂ ਸ਼ੁਰੂ ਕਰਨ, ਇਹੋ ਜਿਹੀ ਪ੍ਰਥਾ ਜਿਹੜੀ ਗੁਰੂ ਨਾਨਕ ਦੇਵ ਜੀ ਨੇ ਸ਼ੁਰੂ ਕੀਤੀ ਹੋਈ ਹੈ। ਤੇ
ਜਿਹੜਾ ਪਰਮੇਸ਼ਰ ਹੈ, ਨਿਰਗੁਣ ਪਰਮੇਸ਼ਰ ਹੈ, ਉਹਦਾ ਕੋਈ ਸਰੂਪ ਨਹੀਂ। ਤੁਹਾਨੂੰ ਨਹੀਂ ਲੱਗਦਾ ਜਿਹੜੇ ਬੱਚੇ ਨੇ ਇੱਥੇ, ਬਜ਼ੁਰਗ ਨੇ, ਇਹਨਾਂ ਦਾ ਕੋਈ ਰੂਪ ਨਹੀਂ, ਕੋਈ ਰੰਗ ਨਹੀਂ, ਕੋਈ ਧਰਮ ਨਹੀਂ, ਕੋਈ ਕਰਮ ਨਹੀਂ ਹੈਗਾ, ਇਹ ਰੱਬ ਦਾ ਰੂਪ ਸਾਖਸ਼ਾਤ ਨਹੀਂ ਹੈਗਾ?
ਹਾਂਜੀ, ਬਿਲਕੁਲ ਜੀ, ਕਿਉਂਕਿ ਸਾਡਾ ਜਿਹੜਾ ਮਨੁੱਖਤਾ ਦਾ ਧਰਮ ਤਾਂ ਇਹੀ ਹੈ ਬੇਸਿਕਲੀ ਕਿ ਆਪਾਂ ਜਾਤ ਪਾਤ ਤੋਂ ਉੱਪਰ ਉੱਠ ਕੇ, ਜਿਹੜਾ ਗੁਰੂ ਨਾਨਕ ਦੇਵ ਜੀ ਦਾ ਹੈਗਾ, ਮਤਲਬ ਜਿੱਦਾਂ, ਹਾਂਜੀ, ਉਹਨਾਂ ਨੇ ਕਿਹਾ ਕਿ ਕੋਈ ਜਾਤ ਪਾਤ, ਸਾਰਾ ਮਨੁੱਖ ਤਾਂ ਸਾਰਾ ਇੱਕੋ ਹੀ ਹੈ, ਹਰੇਕ ਦਾ ਧਰਮ ਡਿਫਰੈਂਟ ਹੋ ਸਕਦਾ, ਪਰ ਆਪਣਾ ਰਸਤਾ ਤਾਂ ਇੱਕੋ ਹੀ ਹੋਣਾ ਚਾਹੀਦਾ ਜੀ।
ਜਿਵੇਂ ਚੌਥੇ ਪਾਤਸ਼ਾਹ ਜੀ, ਉਹਨਾਂ ਦੇ ਵੀ ਮਾਤਾ ਪਿਤਾ ਚੜ੍ਹਾਈ ਕਰ ਗਏ ਸੀਗੇ ਤੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਵੀ ਬਚਪਨ ਦੇ ਵਿੱਚ ਪਿਤਾ ਜੀ ਸਿਰ ਤੋਂ ਸਾਇਆ ਉੱਠ ਗਿਆ ਤੇ ਇਹਨਾਂ ਬੱਚਿਆਂ ਦਾ ਵੀ ਸਿਰਾਂ ਤੋਂ ਜਿਹੜਾ ਸਾਇਆ ਏ ਮਾਂ-ਬਾਪ ਦਾ ਉੱਠ ਗਿਆ, ਭਾਵੇਂ ਉਹ ਲਾਈਮਲਾਈਟ ਦੀ ਦੁਨੀਆ ਨੇ ਇਹਨਾਂ ਨੂੰ ਇੱਥੇ ਪਹੁੰਚਾਤਾ। ਤੁਸੀਂ ਇਸ ਸਾਰੇ ਵਰਤਾਰੇ ਨੂੰ ਕਿਵੇਂ ਦੇਖਦੇ ਹੋ?
ਮੈਨੂੰ ਲੱਗਦਾ ਜੀ, ਕਿਉਂਕਿ ਸਾਡੇ ਪਿਤਾ ਗੁਰੂ ਮਹਾਰਾਜ ਇੱਕੋ ਹੀ ਹੈ ਜੀ, ਹੈ ਨਾ ਜੀ? ਤੇ ਮੈਨੂੰ ਨਹੀਂ ਲੱਗਦਾ ਕਿ ਜਦੋਂ ਮਹਾਰਾਜ ਨੇ ਇਹਨਾਂ ਬੱਚਿਆਂ ਨੂੰ ਦੁਨੀਆ 'ਚ ਭੇਜਿਆ ਹੈ, ਇਸ ਦੁਨੀਆ ਤੇ ਆਏ ਨੇ, ਤੇ ਕੁਛ ਨਾ ਕੁਛ ਤਾਂ ਉਹਨਾਂ ਨੇ ਹੈ ਹੀ ਹੈ। ਸ਼ਾਇਦ ਇਹਨਾਂ ਦਾ ਇਹੀ ਹੈ, ਮਤਲਬ ਜਿਹੜਾ ਇਹਨਾਂ ਦਾ ਹੈਗਾ ਕਿ ਇਹ ਮਾਂ ਬਾਪ ਇਹਨਾਂ ਦੇ ਇਹੀ ਨੇ ਜੀ, ਭੈਣ ਜੀ ਨੇ, ਵੀਰ ਜੀ ਨੇ, ਹਾਂਜੀ, ਹਾਂਜੀ। ਤੇ ਉਹਨਾਂ ਨੇ ਉਹ ਤਾਂ ਕੋਈ ਨਾ ਕੋਈ ਸੋਰਸ ਤਾਂ ਬਣਾ ਕੇ ਭੇਜਦੇ ਹੀ ਹੈ ਜੀ ਮਹਾਰਾਜ, ਹਾਂਜੀ।
ਲੱਗਦਾ ਨਹੀਂ ਵੀ ਸੰਸਕਾਰਾਂ ਦੀ ਘਾਟ ਆਈ ਹੈ, ਤਾਂ ਕਰਕੇ ਇੱਥੇ ਮਾਂ-ਬਾਪ ਔਰ ਬੱਚੇ ਰੁਲਦੇ ਹੈ?
ਇਹ ਤਾਂ ਗੁਰੂ ਸਾਹਿਬ ਹੀ ਜਾਣਦੇ ਆ ਜੀ, ਹਨਾ ਜੀ, ਮਤਲਬ ਉਹਨਾਂ ਦੇ ਹੁਕਮ 'ਚ ਹੀ ਹੋ ਰਿਹਾ ਮੈਨੂੰ ਲੱਗਦਾ ਸਾਰਾ ਕੁਝ ਹੋ।
ਦੇਖੋ ਜੀ, ਯਤੀਮ ਇਹ ਉਦੋਂ ਸੀਗੇ ਜਦੋਂ ਇਹ ਕਿਤੇ ਸੜਕਾਂ ਤੇ ਸੀ ਜਾਂ ਜਦੋਂ ਇਹਨਾਂ ਨੂੰ ਅਬੈਂਡਨ ਕਰ ਦਿੱਤਾ ਗਿਆ ਜਾਂ ਇਹਨਾਂ ਦੇ ਮਾਂ-ਬਾਪ ਨਹੀਂ ਰਹੇ। ਲੇਕਿਨ ਹੁਣ ਜਦੋਂ ਤੋਂ ਇਹ ਪ੍ਰਭ ਆਸਰਾ 'ਚ ਆਏ ਹੈ, ਇਹ ਯਤੀਮ ਨਹੀਂ ਹੈ। ਇਹ ਜਿਹੜਾ ਪ੍ਰਭ ਆਸਰਾ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ ਚੱਲ ਰਿਹਾ, ਉਹਨਾਂ ਦਾ ਹੀ ਓਟ ਆਸਰਾ ਹੈ। ਅਸੀਂ ਸਾਰੇ ਸੇਵਾਦਾਰ ਹੈਗੇ ਆ, ਬਟ ਸਾਡੇ ਸਾਰਿਆਂ ਦੇ ਸਿਰ ਤੇ ਉਸ ਇੱਕ ਪਿਤਾ ਦੀ ਹੱਥ ਹੈਗਾ। ਤਾਂ ਮਤਲਬ ਇਹਨਾਂ 'ਚ ਮੱਲਾਂ ਮਾਰਨ ਵਾਲੀ ਗੱਲ ਹੈ ਕਿ ਉਹ ਤੁਹਾਡੇ ਪ੍ਰਤੱਖ ਹੈ ਵੀ ਹੈ ਕਿ ਬੱਚੇ ਕਰਦੇ, ਜਿੱਥੇ ਜਿੱਥੇ ਆਪਾਂ ਸਪੋਰਟ ਕਰਦੇ ਆ, ਇਹਨਾਂ ਨੂੰ ਮੋਟੀਵੇਟ ਕਰਦੇ ਆ, ਉਸੇ ਲੈਵਲ ਤੇ ਜਾ ਰਹੇ ਆ। ਚਾਹੇ ਉਹ ਗੇਮਸ ਹੈਗੀਆਂ, regularly gold medal, silver medal, bronze ਜਿੱਤ ਕੇ ਆ ਰਹੇ ਹੈ, ਚਾਹੇ ਉਹ ਐਜੂਕੇਸ਼ਨ ਦਾ ਫੀਲਡ ਹੈ। ਸਾਡੇ ਦੋ ਬੱਚੇ ਇਸ ਵਕਤ ਆਰਟੀਫਿਸ਼ੀਅਲ ਇੰਟੈਲੀਜੈਂਸ 'ਚ ਇੰਜੀਨੀਅਰਿੰਗ ਕਰ ਰਹੇ ਹੈਗੇ ਆ ਅਲੱਗ-ਅਲੱਗ ਕਾਲਜਾਂ ਵਿੱਚ, ਯੂਨੀਵਰਸਿਟੀਆਂ 'ਚ।
ਤੇ ਚਾਹੇ ਕੋਈ ਵੋਕੇਸ਼ਨਲ ਟ੍ਰੇਨਿੰਗ ਸੈਂਟਰ ਹੈਗਾ, ਜੇ ਉਹ ਡੈਫ ਐਂਡ ਮਿਊਟ ਹੈਗੇ ਆ, ਉਹਨਾਂ ਨੇ ਵੀ ਟ੍ਰੇਨਿੰਗ ਲੈ ਕੇ ਇੱਥੇ ਹੀ ਨੌਕਰੀਆਂ ਸ਼ੁਰੂ ਕਰ ਲਈਆਂ ਹੈਗੀਆਂ। ਮਤਲਬ ਮੱਲਾਂ ਤਾਂ ਜ਼ਰੂਰ ਮਾਰਨਗੇ, ਕਿਉਂਕਿ ਸਾਡੇ ਦਿਲਾਂ 'ਚ ਬਹੁਤ ਚਾਅ ਹੈ ਕਿ ਅਸੀਂ ਜੋ ਅਸੀਂ ਆਪਣੇ ਬੱਚਿਆਂ ਲਈ ਵੀ ਨਹੀਂ ਕਰ ਪਾਏ, ਅਸੀਂ ਇਹਨਾਂ ਲਈ ਕਿੱਦਾਂ ਕਰ ਸਕੀਏ। ਉਹ ਕਾਰਨ ਕਰਤਾ ਏਕ ਹੈ, ਦੂਸਰ ਨਹੀਂ ਕੋਇ। ਚਾਹੇ ਰਿਜ਼ਕ ਦੇਣ ਵਾਲਾ ਉਹ ਸੈਲ ਪੱਥਰ ਮੈਂ ਜੰਤ ਪਾਏ ਤਾ ਕਾ ਰਿਜ਼ਕ ਆਗੇ ਕਰਤਾ ਰਿਹਾ। ਕਰਦੇ ਅਸੀਂ ਕੁਛ ਨਹੀਂ ਆ, ਉਹਨੇ ਸਾਰਿਆਂ ਵਾਸਤੇ ਰਿਜ਼ਕ ਵੀ ਦਿੱਤਾ, ਸਾਰਿਆਂ ਵਾਸਤੇ ਪੈਸਾ ਵੀ ਭੇਜ ਰਹੇ ਆ। ਚਾਹੇ ਉਹਦੇ ਵਿੱਚ ਸਾਡਾ ਕੋਈ ਯੋਗਦਾਨ ਨਹੀਂ ਹੈ, ਸਾਰਾ ਸੰਗਤ ਦਾ ਸਹਿਯੋਗ ਹੈ, ਇੱਦਾਂ ਦੇ ਸੱਜਣਾਂ ਦਾ ਸਹਿਯੋਗ ਹੈ, ਜਿਹੜੇ ਕਿ ਆਪਣੇ ਦਿਲ ਖੋਲ੍ਹ ਕੇ ਇਹਨਾਂ ਦੀ ਸੇਵਾ ਵਿੱਚ ਹਾਜ਼ਰ ਹੋ ਜਾਂਦੇ ਆ। ਇਹ ਗੁਰੂ ਸਾਹਿਬ ਦੀ ਕਿਰਪਾ ਹੈ।
ਜੇ ਅਨਾਥ ਆਸ਼ਰਮ ਬਣੇ ਤਾਂ ਇਹ ਵੀ ਪਰਮੇਸ਼ਰ ਨੇ ਬਣਾਏ, ਤੁਸੀਂ ਇਹ ਮੰਨਦੇ ਹੋ?
ਦੇਖੋ, ਪਰਮੇਸ਼ਰ ਨੇ ਹਰ ਇੱਕ ਦੀ ਡਿਊਟੀ ਲਗਾਈ ਹੁੰਦੀ ਹੈ, ਸਾਰਿਆਂ ਨੂੰ ਅਲੱਗ-ਅਲੱਗ ਡਿਊਟੀਆਂ ਦਿੱਤੀਆਂ ਪਰਮਾਤਮਾ ਨੇ। ਕਿਸੇ ਦੀ ਡਿਊਟੀ ਹੈ ਕਿ ਉਹਨੇ ਕਿਰਤ ਕਰਕੇ ਕਿਸੇ ਨੂੰ ਪੈਸਾ ਦੇਣਾ, ਦਸਵੰਧ ਦੇਣਾ। ਕਿਸੇ ਦੀ ਡਿਊਟੀ ਲਾਈ ਹੈ ਕਿ ਨਾਮ ਜਪਣਾ ਹੈ ਤੇ ਨਾਮ ਜਪਾਣਾ ਹੈਗਾ। ਸਭ ਦੀ ਅਲੱਗ-ਅਲੱਗ ਡਿਊਟੀ ਲਾਈ ਹੈ। ਪਰਮਾਤਮਾ ਦੀ ਕਿਰਪਾ ਤੋਂ ਬਿਨਾਂ ਖੇਡਾਂ ਨਹੀਂ ਖੇਡੀਆਂ ਜਾਂਦੀਆਂ। ਜੇ ਉਹ ਗਲਤ ਬੰਦੇ ਵੀ ਹਨ, ਕਿਸੇ ਕਾਰਨ ਕਰਕੇ ਉਹਨਾਂ ਨੇ ਆਪਣੀ ਕੌਂਸ਼ੀਅਸ ਦੀ ਆਵਾਜ਼, ਉਸ ਪਰਮਾਤਮਾ ਦੀ ਆਵਾਜ਼ ਨੂੰ ਸੁਣਨਾ ਬੰਦ ਕਰ ਦਿੱਤਾ। ਜਦੋਂ ਸੁਣਨਾ ਬੰਦ ਹੋ ਜਾਂਦਾ ਫਿਰ, ਮਤਲਬ ਜਦੋਂ ਸੁਣਦੇ ਨਹੀਂ ਆ ਨਾ, ਫਿਰ ਸੁਣਨਾ ਵੀ ਬੰਦ ਹੋ ਜਾਂਦਾ। ਫਿਰ ਉਹ ਬੰਦੇ ਕ੍ਰਿਮੀਨਲ ਬਣਦੇ ਆ, ਗਲਤ ਪਾਸੇ ਉਹ ਗਲਤ ਹਰਕਤਾਂ ਕਰਦੇ ਹੈਗੇ ਆ। ਇਹਦੇ ਵਿੱਚ ਸਾਨੂੰ ਹਮੇਸ਼ਾ ਜਾਗਦੀਆਂ ਜ਼ਮੀਰਾਂ ਨੂੰ ਇਹ ਹਮੇਸ਼ਾ ਮੈਸੇਜ ਦਿੰਦੇ ਹੀ ਰਹਿਣਾ ਚਾਹੀਦਾ, ਅਵੇਅਰਨੈਸ ਕਰਦੇ ਰਹਿਣਾ ਚਾਹੀਦਾ ਕਿ ਵੀ ਸਾਨੂੰ ਆਪਣੀ ਉਸ ਪਰਮਾਤਮਾ ਦੀ ਜਿਹੜੀ ਅੰਦਰ ਤੋਂ ਆਵਾਜ਼ ਆਉਂਦੀ ਹੈ, ਉਹ ਜ਼ਰੂਰ ਸੁਣਨੀ ਚਾਹੀਦੀ ਹੈ ਕਿ ਅਸੀਂ ਕੋਈ ਗਲਤ ਕਰਮ ਤਾਂ ਨਹੀਂ ਕਰ ਰਹੇ, ਕਿਉਂਕਿ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਉਹ ਕਰਮਾਂ ਨੇ ਹੀ ਸਾਨੂੰ ਅੱਗੇ ਲੈ ਕੇ ਜਾਣਾ, ਕਰਮਾਂ ਨੇ ਹੀ ਸਾਨੂੰ ਪਿੱਛੇ ਲੈ ਕੇ ਜਾਣਾ, ਤੇ ਇਹ ਸਾਰੀ ਸੰਸਕਾਰਾਂ ਤੇ ਕਰਮਾਂ ਦੀ ਖੇਡ ਹੈ।
ਜੀ, ਕਿਵੇਂ ਦਾ ਲੱਗ ਰਿਹਾ ਹੈ? ਕਿਉਂਕਿ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ ਹੁੰਦਾ, ਜਿਹੜੇ ਬੇਸਹਾਰਾ ਨੇ, ਲੋੜਵੰਦ ਨੇ, ਉਹਨਾਂ ਵਾਸਤੇ ਭਾਈ ਸ਼ਮਸ਼ੇਰ ਸਿੰਘ ਲਗਾਤਾਰ ਸੇਵਾ ਨਿਭਾ ਰਹੇ ਨੇ। ਆ ਤੁਸੀਂ ਗਾਇਕੀ ਰਾਹੀਂ ਬੱਚਿਆਂ ਦਾ ਮਨੋਰੰਜਨ ਕੀਤਾ ਹੈ ਇੱਥੇ ਬੱਚਿਆਂ ਦਾ ਤੇ ਨਾਲ ਬਜ਼ੁਰਗਾਂ ਦਾ, ਕਿਵੇਂ ਦਾ ਲੱਗ ਰਿਹਾ?
ਸਤਿ ਸ਼੍ਰੀ ਅਕਾਲ ਜੀ। ਇਸ ਵੇਲੇ ਪ੍ਰੋਗਰਾਮ ਦੇਖ ਰਹੇ ਸਾਰੇ ਸਰੋਤਿਆਂ ਨੂੰ। ਪ੍ਰਭ ਆਸਰਾ ਦੇ ਵਿੱਚ ਆ ਕੇ ਮੈਨੂੰ ਬਹੁਤ ਹੀ ਅੱਛਾ ਲੱਗਿਆ। ਇੱਥੋਂ ਦੀ ਸਮੁੱਚੀ ਮੈਨੇਜਮੈਂਟ ਔਰ ਬਸ ਸਾਹਿਬ ਸਾਡੇ ਨਾਲ ਖੜੇ ਹੈ ਔਰ ਹੋਰ ਵੀ ਸਮੁੱਚਾ ਸਟਾਫ। ਮੈਂ ਹੈਰਾਨ ਹੋਇਆ। ਮੈਂ ਹੁਣੇ ਹੁਣੇ ਆਪਣੇ ਸਤਿੰਦਰ ਸਰ ਨੂੰ ਇਹ ਗੱਲ ਕਹਿ ਰਿਹਾ ਸੀ ਕਿ ਮੈਂ ਸਪੀਚਲੈਸ ਹਾਂ, ਮੈਂ ਕੁਝ ਵੀ ਨਹੀਂ ਕਹਿ ਸਕਦਾ, ਕਿਉਂਕਿ ਇਹਨਾਂ ਬੱਚਿਆਂ ਨੂੰ ਜਦੋਂ ਦੇਖਿਆ ਮੈਂ ਆ ਕੇ, ਉਸ ਮਾਲਕ ਦੇ ਰੰਗ ਨੇ ਇਹ, ਪਤਾ ਨਹੀਂ ਰੱਬ ਕਿਹੜਿਆਂ ਰੰਗਾਂ ਵਿੱਚ ਰਾਜ਼ੀ। ਸੋ ਮੈਂ ਇਹਨਾਂ ਦੀ ਬਦੌਲਤ ਇੱਥੇ ਸੰਗੀਤ ਰਾਹੀਂ ਸੇਵਾ ਜਿਹੜੀ ਕੀਤੀ ਹੈ ਮੈਂ, ਅੱਜ ਪ੍ਰੋਗਰਾਮ ਲੱਗਿਆ ਔਰ ਮੇਰੇ ਸੰਗੀਤ ਦੇ ਵਿੱਚ, ਮੇਰੇ ਗਾਣੇ ਦੇ ਜਦੋਂ ਇਹ ਬੱਚੇ ਨੱਚੇ ਨੇ, ਮੈਨੂੰ ਹੋਰ ਵੀ ਆਨੰਦ ਆਇਆ। ਮੈਨੂੰ ਇੰਨਾ ਅੱਛਾ ਲੱਗਿਆ ਕਿ ਮੌਲਾ, ਕਿਉਂਕਿ ਇਹਨਾਂ ਬੱਚਿਆਂ ਦੇ ਚਿਹਰੇ ਤੇ ਸਮਾਈਲ ਦੇਖ ਕੇ, ਕਿਉਂਕਿ ਉਹ ਪਰਮਾਤਮਾ ਦਾ ਰੂਪ ਨੇ, ਬਿਲਕੁਲ। ਹੈ ਨਾ? ਬਿਲਕੁਲ। ਤਾਂ ਮੈਂ ਸਮਝਿਆ ਕਿ ਅੱਜ ਮੇਰਾ ਰੱਬ ਖੁਸ਼ ਹੋ ਗਿਆ, ਕਿਉਂਕਿ ਇਹ ਬੱਚੇ ਖੁਸ਼ ਹੋ ਗਏ ਨਾ, ਇਹ ਸਾਰੇ।
ਮੈਂ ਬੜਾ ਅੱਛਾ ਲੱਗਿਆ ਮੈਨੂੰ, ਮੈਂ ਬਸ ਕੀ ਕਹਾਂ ਸਰ, ਬੜਾ ਅੱਛਾ ਲੱਗ ਰਿਹਾ।
ਦੇਖੋ, ਸਮਾਂ ਬਹੁਤ ਮੁਸ਼ਕਲ ਹੁੰਦਾ ਇੱਦਾਂ ਦੇ ਬੱਚਿਆਂ ਵਾਸਤੇ, ਬਿਨਾਂ ਮਾਂ-ਬਾਪ ਤੋਂ ਜਾਂ ਫਿਰ ਜਿਹੜੇ ਬਜ਼ੁਰਗ ਨੇ ਜਿਨ੍ਹਾਂ ਨੂੰ ਕੋਈ ਸਾਂਭ ਨਹੀਂ ਰਿਹਾ, ਪਰ ਤੁਸੀਂ ਇੱਥੇ ਪਹੁੰਚੇ, ਇੱਕ ਵਾਰ ਅੱਖਾਂ ਭਾਵੁਕ ਵੀ ਹੁੰਦੀਆਂ ਨੇ, ਦੇਖ ਕੇ ਮਨ ਭਾਵੁਕ ਹੁੰਦਾ ਹੈ, ਅੱਖਾਂ ਦੇ ਵਿੱਚ ਨਮੀ ਵੀ ਹੁੰਦੀ ਹੈ ਕਿ ਜਿਨ੍ਹਾਂ ਨੂੰ ਕੋਈ ਨਹੀਂ ਸਾਂਭ ਰਿਹਾ, ਤਾਂ ਭਾਈ ਸ਼ਮਸ਼ੇਰ ਸਿੰਘ ਇਸ ਤਰੀਕੇ ਦੀ ਸੇਵਾ ਨਿਭਾ ਰਹੇ ਨੇ, ਕਿਉਂਕਿ ਅੱਜ ਕੱਲ੍ਹ ਕਿਸੇ ਕੋਲ ਇੱਕ ਬੱਚਾ, ਦੋ ਬੱਚਾ, 5-10 ਹੋਣਗੇ, ਇਹਨਾਂ ਕੋਲ ਹਜ਼ਾਰਾਂ ਬੱਚਾ ਇਸ ਤਰੀਕੇ ਦੀ ਸੇਵਾ ਨਿਭਾ ਰਿਹਾ।
ਬਿਲਕੁਲ, ਮੈਂ ਤਾਂ ਇਹ ਗੱਲ ਪਹਿਲੇ ਕਹੀ ਸੀ ਜੀ ਡਾਕਟਰ ਸਾਹਿਬ, ਮੈਂ ਤਾਂ ਹੈਰਾਨ ਹੋਇਆ ਕਿ ਦੇਖੋ, ਖਾਸ ਕਰ ਇਹ ਲੋਕ ਜਿਹੜੇ ਹਨ, ਇਹਨਾਂ ਨੂੰ ਸੰਭਾਲਣਾ ਬਹੁਤ ਵੱਡੀ ਸਲੂਟ ਹੈ ਸਮੁੱਚੀ ਮੈਨੇਜਮੈਂਟ ਦਾ, ਸਮੁੱਚੀ ਮੈਨੇਜਮੈਂਟ ਨੂੰ, ਡਾਕਟਰ ਸਾਹਿਬ ਹੋਰਾਂ ਨੂੰ, ਸਮੁੱਚੀ ਟੀਮ ਨੂੰ, ਜਿਹੜੇ ਐਡਾ ਵੱਡਾ ਉਪਰਾਲਾ ਕਰ ਰਹੇ ਹਨ ਔਰ ਕੀਤਾ ਹੋਇਆ ਔਰ ਇਹਨਾਂ ਦੀ ਸੇਵਾ ਕਰ ਰਹੇ ਨੇ, ਕਿਉਂਕਿ ਸੇਵਾ ਬਹੁਤ ਬੜੀ ਚੀਜ਼ ਹੈ। ਔਰ ਪਰਮਾਤਮਾ ਇਸੇ ਤਰ੍ਹਾਂ, ਮੈਂ ਦੁਆ ਵੀ ਕਰਦਾ ਕਿ ਡਾਕਟਰ ਸਾਹਿਬ ਤੇ ਸਮੁੱਚੀ ਮੈਨੇਜਮੈਂਟ ਇਸੇ ਤਰ੍ਹਾਂ ਇਹ ਸੇਵਾ ਬਰਕਰਾਰ ਰੱਖੇ, ਨਿਭਾਉਂਦੇ ਰਹਿਣ। ਬਸ ਮਾਲਕ ਕਬੂਲ ਕਰ ਲਵੇ ਸਭ ਦੀ।
ਵੌਇਸ ਆਫ ਪੰਜਾਬ ਦੇ ਵਿੱਚ ਵੀ ਤੁਸੀਂ ਨੰਬਰ 1 ਦੇ ਵਿਨਰ ਰਹੇ ਹੋ, ਤਾਂ ਬਹੁਤ ਕੰਵਰ ਗਰੇਵਾਲ ਨੇ ਵੀ ਕੱਲ੍ਹ ਪਰਸੋਂ ਅਸੀਂ ਵੀਡੀਓ ਦੇਖੀ ਤੁਹਾਡੀ, ਬਹੁਤ ਤਾਰੀਫ ਕੀਤੀ ਹੈ ਕਿ ਬਹੁਤ ਘੱਟ ਲੋਕ ਹੁੰਦੇ ਨੇ ਜਿਹੜੇ ਦਿਲ ਤੋਂ, ਮਨ ਤੋਂ ਤੇ ਸਰਸਵਤੀ ਦੀ ਕਿਰਪਾ ਹੋਵੇ ਜਿਨ੍ਹਾਂ ਦੇ ਉੱਤੇ, ਇਸ ਤਰੀਕੇ ਨਾਲ ਗਾਉਂਦੇ ਨੇ। ਤਾਂ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੋ ਬੋਲ ਉਹ ਸੁਣਾਓ ਜਿਹੜੇ ਤੁਹਾਡੇ ਬਿਲਕੁਲ ਦਿਲ ਦੇ ਕਰੀਬ ਹੋਣ, ਜਿਹੜੇ ਰੱਬ ਨਾਲ ਜੁੜੇ।
ਜੀ ਜ਼ਰੂਰ, ਇਹ ਸਭ ਮਾਲਕ ਦਾ ਕਰਮ ਹੈ। ਮਿਹਨਤਾਂ ਕੀਤੀਆਂ ਨੇ ਜੀ ਔਰ ਕਰ ਵੀ ਰਹੇ ਹਾਂ।
ਬਿਲਕੁਲ ਜੀ।
ਇੱਕ ਗੀਤ ਜਿਹੜਾ ਕਾਫੀ through of Canada world wide ਚੱਲਿਆ ਸੀ, ਮੈਂ ਕਿਹਨੂੰ ਕਿਹਨੂੰ ਦੱਸਾਂ ਇਹ ਰਾਜ਼ ਦੀਆਂ ਗੱਲਾਂ, ਜਿਹਦੇ ਨਾਲ ਮੇਰੀ ਪਹਿਚਾਣ ਬਣੀ ਹੈ।
ਹਾਂ, ਬਿਲਕੁਲ।
MH1 channel ਆਵਾਜ਼ ਪੰਜਾਬ ਦੀ ਤੋਂ ਬਾਅਦ ਇਹ ਮੈਂ ਟਰੈਕ ਗੀਤ ਆਇਆ ਸੀ ਮੇਰਾ, ਜਿਹਦੇ ਨਾਲ ਲੋਕਾਂ ਨੇ ਮੈਨੂੰ ਬਹੁਤ ਪਿਆਰ ਦਿੱਤਾ। ਔਰ ਹੁਣ ਤੱਕ ਵੀ ਮੈਂ ਜਿੱਥੇ ਵੀ ਜਾਂਦਾ, ਮੈਨੂੰ ਕਹਿੰਦੇ ਨੇ ਕਿ ਮੁਹੰਮਦ ਇਰਸ਼ਾਦ ਜੀ, ਉਹ ਜ਼ਰੂਰ ਸੁਣਾ ਦਿਓ, ਮੈਂ ਕਿਹਨੂੰ ਕਿਹਨੂੰ ਦੱਸਾਂ ਇਹ ਰਾਜ਼ ਦੀਆਂ ਗੱਲਾਂ। ਸੋ ਉਹਦਾ ਮੱਕੇ ਗਿਆਂ ਗੱਲ ਮੁੱਕਦੀ ਨਹੀਂ, ਭਾਵੇਂ ਸੌ ਸੌ ਜੁਮੇ ਪੜ੍ਹ ਆਈਏ। ਮੱਕੇ ਗਿਆਂ ਮੱਕੇ ਗਿਆਂ ਗੱਲ ਮੁੱਕਦੀ ਨਹੀਂ, ਭਾਵੇਂ ਸੌ ਸੌ ਜੁਮੇ ਪੜ੍ਹ ਆਈਏ। ਗੰਗਾ ਗਿਆਂ ਗੱਲ ਮੁੱਕਦੀ ਨਹੀਂ, ਭਾਵੇਂ ਸੌ ਸੌ ਗੋਤੇ ਲਾਈਏ। ਗਿਆ ਗਿਆਂ ਗੱਲ ਮੁੱਕਦੀ ਨਹੀਂ, ਭਾਵੇਂ ਸੌ ਸੌ ਪੰਡ ਪੜ੍ਹਾਈਏ। ਬੁੱਲ੍ਹੇ ਸ਼ਾਹ ਗੱਲ ਤਾਂਹੀਓਂ ਮੁੱਕਸੀ, ਜਦ ਮੈਨੂੰ ਦਿਲੋਂ ਗਵਾਈਏ। ਮੈਂ ਕਿਹਨੂੰ ਕਿਹਨੂੰ ਦੱਸਾਂ ਇਹ ਰਾਜ਼ ਦੀਆਂ ਗੱਲਾਂ, ਮੈਂ ਕਿਹਨੂੰ ਕਿਹਨੂੰ ਦੱਸਾਂ ਇਹ ਰਾਜ਼ ਦੀਆਂ ਗੱਲਾਂ, ਮੈਂ ਕਿਹਨੂੰ ਕਿਹਨੂੰ ਦੱਸਾਂ।
ਬਹੁਤ ਸੁਰੀਲਾ ਤੁਹਾਡਾ ਗਲਾ ਹੈ ਕਿ ਹੋਰ ਨਵੇਂ ਟਰੈਕ ਆ ਰਹੇ ਨੇ?
ਹਾਂਜੀ, ਬਿਲਕੁਲ, ਬਿਲਕੁਲ ਸਰ, ਬੈਕ ਟੂ ਬੈਕ ਹੁਣ ਤੁਹਾਨੂੰ ਬਹੁਤ ਕੁਝ ਜਲਦੀ ਸੁਣਨ ਨੂੰ ਮਿਲੂਗਾ ਔਰ ਬਹੁਤ ਅੱਛਾ ਅੱਛਾ।
ਥੋੜੇ ਛਿਪੇ ਰਹੇ ਸੀ ਪਿਛਲੇ ਦਿਨਾਂ ਦੇ ਵਿੱਚ, ਤਾਂ ਮੁੜ ਤੋਂ ਹੁਣ ਸਟੇਜਾਂ ਦੇ ਉੱਤੇ ਆਉਣਾ ਸ਼ੁਰੂ ਕੀਤਾ ਹੈ।
ਹਾਂਜੀ। ਹਾਂਜੀ।
ਕਾਰਨ ਕੀ ਬਣਿਆ ਕਿ ਹੁਣ ਪਿੱਛੇ ਛਿਪੇ ਰਹੇ ਤੇ ਹੁਣ ਮੁੜ ਤੋਂ ਸਟੇਜਾਂ?
ਬਸ ਹੁਣ ਜਿਹੜਾ ਮੈਂ ਲੇਟ ਹੋ ਗਿਆ, ਹੁਣ ਉਹ ਸਾਰਾ ਕਮੀਆਂ ਪੂਰੀ ਹੋ ਜਾਣੀਆਂ ਮਾਲਕ ਦੀ ਕਿਰਪਾ ਨਾਲ।
ਕੋਈ ਪਰਸਨਲ ਸੀ?
ਕਿਉਂਕਿ ਹੁਣ ਜਿਹੜੀ ਘੜਾਮ ਸ਼ਰੀਫ ਮੇਲੇ ਤੇ ਹਾਜ਼ਰੀ ਲੱਗੀ ਹੈ ਸਾਡੀ, ਕੰਵਰ ਗਰੇਵਾਲ ਸਾਹਿਬ, ਉਹ ਇੱਕ ਬਹੁਤ ਬੜੀ ਹਸਤੀ ਨੇ, ਕਿਉਂਕਿ ਪੂਰੀ ਦੁਨੀਆ ਉਹਨਾਂ ਨੂੰ ਸਲੂਟ ਕਰਦੀ ਹੈ, ਕਿਉਂਕਿ ਕੰਵਰ ਗਰੇਵਾਲ ਸਾਹਿਬ ਦਾ ਇੱਕ ਆਪਣਾ ਹੀ ਮਾਹੌਲ ਹੈ।
ਹਾਂਜੀ, ਹਾਂਜੀ। ਬਿਲਕੁਲ। ਬਿਲਕੁਲ, ਬਿਲਕੁਲ। ਹਾਂਜੀ।
ਉਹ ਕਮਾਲ ਦੇ ਗਾਇਕ ਨੇ, ਕਮਾਲ ਦੇ।
ਬਿਲਕੁਲ।
ਉਹ ਮੇਰੇ ਭਰਾ ਨੇ ਵੱਡੇ, ਮੈਂ ਉਹਨਾਂ ਨੂੰ ਮੁਹੱਬਤ ਕਰਦਾ ਔਰ ਉਹਨਾਂ ਦੀ ਇੱਜ਼ਤ ਵੀ ਕਰਦਾ, ਔਰ ਉਹਨਾਂ ਨੇ ਮੈਨੂੰ ਇੰਨੀ ਮੁਹੱਬਤ ਦਿੱਤੀ, ਇੰਨਾ ਪਿਆਰ ਦਿੱਤਾ, ਮੈਂ ਉਹਨਾਂ ਦਾ ਵੀ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਉਹਨਾਂ ਕਰਕੇ ਅੱਜ ਦੁਨੀਆ ਮੈਨੂੰ ਬਹੁਤ ਪਿਆਰ ਕਰ ਰਹੀ ਹੈ, ਕਿਉਂਕਿ ਜਿੱਥੇ ਜਿੱਥੇ ਇਹ ਵੀਡੀਓ ਲੋਕੀ ਦੇਖ ਰਹੇ ਹੈ, ਤਾਂ ਲੋਕੀ ਮੈਨੂੰ ਫੋਨ ਵੀ ਕਰ ਰਹੇ ਹੈ, ਔਰ ਪ੍ਰੋਗਰਾਮਾਂ ਤੇ ਵੀ ਬੁਲਾਉਣ ਲੱਗੇ ਦੁਬਾਰੇ ਫਿਰ ਮੈਨੂੰ ਲੋਕਾਂ ਨੇ ਬਹੁਤ ਅਪਰੋਚ ਕਰ ਰਹੇ ਹੈ।
ਹਾਂਜੀ, ਹਾਂਜੀ। ਬਿਲਕੁਲ।
ਸੋ ਸਮੁੱਚੀ ਆਵਾਮ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ, ਇੰਨਾ ਪਿਆਰ ਦੇ ਰਹੇ ਹੋ। ਮੇਰੇ ਆਉਣ ਵਾਲੇ ਜਿਹੜੇ ਗੀਤ ਨੇ, ਉਹਨਾਂ ਨੂੰ ਤੁਸੀਂ ਸਭ ਨੇ ਵੱਧ ਤੋਂ ਵੱਧ ਪਿਆਰ ਦੇਣਾ ਹੈ। ਤੁਹਾਡੇ ਪਿਆਰ ਦੀ ਜ਼ਰੂਰਤ ਹੈ, ਤੁਹਾਡੇ ਆਸ਼ੀਰਵਾਦ।
ਸ਼੍ਰੀਮਾਨ ਜੀ, ਜਿਹੜੀ ਇਹ ਤੁਸੀਂ ਲਾਈਮਲਾਈਟ ਦੇ, ਕਿਉਂਕਿ ਸਭ ਸਿੰਗਰ ਹੋ, ਲਾਈਮਲਾਈਟ ਦੇ ਵਿੱਚ ਹਰ ਇੱਕ ਬੰਦਾ ਚਾਹੁੰਦਾ ਵੀ ਲਾਈਮਲਾਈਟ ਦੇ ਵਿੱਚ ਆਉਣਾ। ਇਹ ਜਿਹੜੇ ਬੱਚੇ ਨੇ ਜਾਂ ਬਜ਼ੁਰਗ ਨੇ, ਇਹ ਤੁਹਾਨੂੰ ਪਤਾ ਇਹਨੂੰ ਲੱਗਦਾ ਹੈਗਾ ਵੀ ਇਹ ਲਾਈਮਲਾਈਟ ਦਾ ਨਤੀਜਾ ਜਿਹੜੇ ਇੱਥੇ ਬਜ਼ੁਰਗ ਨੇ ਜਾਂ ਬੱਚੇ ਨੇ, ਕਿਉਂਕਿ ਜਿਹੜਾ ਸਾਡਾ ਕਲਚਰ ਹੈ ਉਹ ਚੇਂਜ ਹੋ ਰਿਹਾ ਹੈ, ਬੱਚਿਆਂ ਨੂੰ ਇੱਥੇ ਛੱਡ ਰਹੇ ਨੇ, ਉਹ ਕੋਈ ਕਿਸੇ ਨਾਲ ਧਰਮ ਨਾਲ ਰਿਲੇਟਡ ਹੈਗੇ ਨਾ ਬੰਦੇ ਜਿਨ੍ਹਾਂ ਨੇ ਬੱਚੇ ਇੱਥੇ ਛੱਡੇ ਨੇ, ਬਜ਼ੁਰਗ ਇੱਥੇ ਛੱਡੇ ਨੇ, ਕੀ ਲੱਗਦਾ ਹੈ ਕਿ ਲੋਕਾਂ ਦੀ ਜਿਹੜੀ ਕਦਰਾਂ ਕੀਮਤਾਂ ਹੈ, ਦਿਲ ਦੇ ਵਿੱਚ ਰਿਸਪੈਕਟ ਹੈ, ਉਹ ਜਾਂਦੀ ਜਾ ਰਹੀ ਹੈ?
ਦੇਖੋ ਜੀ, ਬੜਾ ਜਿਵੇਂ ਦਾ ਇਹ ਮਾਹੌਲ, ਜਿਵੇਂ ਦਾ ਸਮਾਂ ਆਪਾਂ ਦੇਖ ਹੀ ਰਹੇ ਹਾਂ ਸਾਰੇ, ਕਿਸੇ ਤੋਂ ਕੋਈ ਲੁਕਿਆ ਨਹੀਂ ਹੈਗਾ, ਹੈ ਨਾ।
ਜੀ।
ਇਹ ਬਹੁਤ ਮੰਦਭਾਗਾ ਸਮਾਂ ਕਹਿ ਸਕਦੇ ਹਾਂ ਨਾ। ਤਾਂ ਇਹ ਇੱਦਾਂ ਨਹੀਂ, ਮਤਲਬ ਮੈਂ ਕਹੂੰਗਾ, ਕਿਉਂਕਿ ਜਿਹੜੇ ਹੁਣ ਅਸੀਂ ਵੈਸੇ ਵੀ ਦੇਖਦੇ ਕਿ ਆਸ਼ਰਮਾਂ ਦੇ ਵਿੱਚ ਸਾਡੇ ਬਜ਼ੁਰਗ ਨੇ ਜਿਹੜੇ, ਹੈ ਨਾ, ਉਹ ਜਦੋਂ ਕਿ ਜੇ ਅਗਰ ਬੱਚੇ ਲਾਇਕ ਹੋਣ, ਬੱਚੇ ਨੇਕ ਔਲਾਦ ਹੋਣ, ਉਹ ਆਪਣੇ ਫਰਜ਼ ਨਿਭਾਉਣ, ਤਾਂ ਕਿਉਂ ਕਿਸੇ ਦਾ ਮਾਂ ਬਾਪ ਆਸ਼ਰਮਾਂ ਦੇ ਵਿੱਚ ਜਾਵੇ, ਹੈ ਨਾ?
ਹਾਂਜੀ। ਸਰ ਜੀ, ਇਸ ਤਰੀਕੇ ਦੇ ਗੀਤ ਵੀ ਕੋਈ ਲੈ ਕੇ ਆ ਰਹੇ ਹੋ ਕਿ ਜੁੜਿਆ ਹੋਇਆ ਆਪਣੇ ਬੱਚਿਆਂ ਨਾਲ?
ਬਿਲਕੁਲ ਜੀ, ਬਿਲਕੁਲ ਸਰ। ਹਾਂਜੀ, ਇੱਕ ਗੀਤ ਸੀਗਾ ਜਿੰਦ ਸਵਾੜਾ ਸਾਹਿਬ ਦਾ, ਉਹ ਬੜਾ ਸੋਹਣਾ ਗੀਤ ਹੈ ਉਹ ਇੱਕ, ਤੁਸੀਂ ਸੁਣਿਆ ਵੀ ਹੋਊਗਾ। ਬੇਟਾ ਸ਼ਹਿਰ ਰਹਿਣ ਲੱਗ ਜਾਂਦਾ ਜਾ ਕੇ, ਸ਼ਹਿਰ ਰਹਿਣ ਲੱਗ ਜਾਂਦਾ ਤਾਂ ਉਹ ਕਦੇ ਕਦਾਈ ਆਪਣੇ ਮਾਂ ਪਿਓ ਨੂੰ ਮਿਲਣ ਆਉਂਦਾ ਪਿੰਡ।
ਹਾਂਜੀ।
ਤਾਂ ਉਹ ਮਾਂ ਬਾਪ ਆਪਣੇ ਬੱਚੇ ਨੂੰ ਕਹਿ ਰਹੇ ਆ ਕਿ ਬੇਟਾ ਠੀਕ ਹੈ, ਤੇਰੀ ਸ਼ਹਿਰੀ ਲਾਈਫ ਹੈ ਬੇਟਾ, ਪਰ ਹੈ ਨਾ, ਅਸੀਂ ਤੇਰੇ ਮਾਂ ਬਾਪ ਹਾਂ, ਅਸੀਂ ਤੈਨੂੰ ਜਨਮ ਦਿੱਤਾ ਬੇਟਾ।
ਹਾਂਜੀ।
ਪਰ ਉਸ ਗੀਤ ਦੇ ਵਿੱਚ ਬੜਾ ਕੁਛ ਹੈ, ਪਰ ਮੈਂ ਇੱਕ ਅਸਥਾਈ ਅੰਤਰਾ ਸੁਣਾ ਰਿਹਾ ਤੁਹਾਨੂੰ।
ਬਿਲਕੁਲ ਜੀ, ਬਿਲਕੁਲ।
ਨਾ ਬੈਠੇ ਕੋਲ ਬਿਠਾਵੇਂ ਤੂੰ, ਨਾ ਸਿੱਧੇ ਮੂੰਹ ਬੁਲਾਵੇਂ ਤੂੰ, ਨਾ ਬੈਠੇ ਕੋਲ ਬਿਠਾਵੇਂ ਤੂੰ, ਨਾ ਸਿੱਧੇ ਮੂੰਹ ਬੁਲਾਵੇਂ ਤੂੰ। ਟੁੱਟੀ ਮੰਜੀ ਤੇ ਬੈਠੇ ਆ, ਟੁੱਟੀ ਮੰਜੀ ਤੇ ਬੈਠੇ ਆ ਜਿਵੇਂ ਹੋਣ ਸਰਾਪੇ, ਜਿਨ੍ਹਾਂ ਝਿੜਕਾਂ ਲੈ ਲੈ ਪੈਣਾ ਏ ਲੱਭਣੇ ਨਾ ਮਾਪੇ, ਜਿਨ੍ਹਾਂ ਝਿੜਕਾਂ ਲੈ ਲੈ ਪੈਣਾ ਏ ਲੱਭਣੇ ਨਾ ਮਾਪੇ।
ਬਹੁਤ ਬਹੁਤ ਧੰਨਵਾਦ ਭਾਈ ਸਾਹਿਬ। ਹਾਂਜੀ।
ਉਹਨਾਂ ਨੇ ਸੱਚਾਈ ਬਾਰੇ ਬਿਆਨ ਕੀਤਾ, ਕਹਿੰਦੇ ਦਿਲੋਂ ਮੁਹੱਬਤ ਜਿਨ ਸੇਈ ਸੱਚੇ। ਜਿਵੇਂ ਨਾ ਕਿ ਕਰੰਟ ਇੱਕ ਹੁੰਦਾ ਹੈ ਤੇ ਅਲੱਗ-ਅਲੱਗ ਰੰਗਾਂ ਦੇ ਬੱਲਬ ਜਿਹੜੇ ਆ ਨਾ, ਔਰ ਅਲੱਗ-ਅਲੱਗ ਰੰਗ ਜਿਹੜੇ ਆ ਨਾ, ਉਹ ਪ੍ਰਗਟ ਕਰਦੇ ਆ।
ਬਿਲਕੁਲ ਜੀ।
ਹੁਣ ਜਿਵੇਂ ਸਿਰਜਣਹਾਰ ਦੀ ਰਚਨਾ ਦੇ ਨਾਲ ਪਿਆਰ ਹੈ, ਹਾਂਜੀ, ਉਹ ਪਿਆਰ ਦਾ ਰੰਗ ਆਪਣਿਆਂ ਵਿੱਚ ਤੇ ਆਪਣਿਆਂ ਲਈ ਤਾਂ ਸਾਰੇ ਖੁਸ਼ੀਆਂ ਦੇ ਮੌਕੇ ਤੇ ਸਾਰੇ ਸ਼ੇਅਰ ਕਰਦੇ ਆ ਖੁੱਲ੍ਹ ਕੇ। ਪਰ ਇੱਕ ਸਿਰਜਣਹਾਰ ਦੀ ਉਹ ਰਚਨਾ ਦੇ ਉਹ ਮੈਂਬਰ, ਹਾਂਜੀ, ਜਿਨ੍ਹਾਂ ਨੂੰ ਖੁਦਗਰਜ਼ ਲੋਕਾਂ ਦੀਆਂ ਕੁਝ ਹਾਲਾਤਾਂ ਨੇ ਉਹ ਖੁਸ਼ੀਆਂ ਖੋਹ ਲਈਆਂ, ਬਿਲਕੁਲ। ਉਹਨਾਂ ਦੇ ਚਿਹਰਿਆਂ ਤੇ ਖੁਸ਼ੀਆਂ ਲਿਆਉਣ ਵਾਸਤੇ, ਹਾਂਜੀ, ਭਾਈ ਸਤਿੰਦਰ ਸਿੰਘ ਹੋਣੀ, ਹਾਂਜੀ, ਸਰਦਾਰ ਬਲਵਿੰਦਰ ਸਿੰਘ ਹੋਣੀ, ਬਿਲਕੁਲ, ਤੇ ਇਹਨਾਂ ਦੇ ਬੇਟੇ ਤੇ ਹਰਨੂਰ ਜੀ ਹੋਣੀ, ਹਾਂ, ਉਹਨਾਂ ਦੀ ਸ਼ਾਦੀ ਦੇ ਸੰਬੰਧ ਦੇ ਵਿੱਚ ਤੇ ਬੇਟੀ ਹਰਸ਼ਜੋਤ ਕੌਰ ਤੇ ਉਹਨਾਂ ਦੀ ਸ਼ਾਦੀ ਦੇ ਸੰਬੰਧ ਦੇ ਵਿੱਚ ਖੁਸ਼ੀਆਂ ਲਿਆਉਣ ਦਾ ਜਿਹੜਾ ਮਕਸਦ, ਜਿਵੇਂ ਘਰਾਂ ਦੇ ਵਿੱਚ ਤੇ ਸਾਰਿਆਂ ਨੂੰ ਖੁਸ਼ੀਆਂ ਹੁੰਦੀਆਂ। ਇਹ ਕਹਿੰਦੇ ਜਿਵੇਂ ਗੁਰੂ ਸਾਹਿਬ ਕਹਿੰਦੇ, ਗੁਰੂ ਨਾਨਕ, ਨਾਨਕ ਤਿਨ ਕੈ ਸੰਗ ਸਾਥ, ਕਿਨ ਕੈ? ਕਹਿੰਦੇ ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ, ਜਿੱਥੇ ਨੀਸ ਸਮਾਲੀ ਤਿੱਥੇ ਨਦਰ ਤੇਰੀ ਬਖਸ਼ੀਸ਼। ਉਹ ਬਖਸ਼ਿਸ਼ਾਂ ਲੈਣ ਲਈ, ਕਿਉਂਕਿ ਵੱਡੀਆਂ ਜ਼ਿੰਮੇਵਾਰੀਆਂ ਪੈਣੀਆਂ, ਬਿਲਕੁਲ। ਤੇ ਉਹ ਵੱਡੀਆਂ ਜ਼ਿੰਮੇਵਾਰੀਆਂ ਪਰਮਾਤਮਾ ਦੀ ਬਖਸ਼ਿਸ਼ ਨਾਲ ਨਿਭਾਈਆਂ ਜਾਂਦੀਆਂ ਤੇ ਉਹੀ ਫਿਰ ਸੂਝ-ਬੂਝ ਤੇ ਸ਼ਕਤੀਆਂ ਬਖਸ਼ਦਾ ਹੈ। ਤੇ ਮੁਹੰਮਦ ਇਰਸ਼ਾਦ ਜੀ ਨੂੰ ਇਹਨਾਂ ਨੇ ਸਿਲੈਕਟ ਕੀਤਾ ਵੀ ਇਹੀ ਖੁਸ਼ੀਆਂ ਲਿਆ ਸਕਦੇ ਆ। ਤੇ ਵਾਕਈ ਇਹਨਾਂ ਨੇ ਅੱਜ ਜਿਹੜੀਆਂ ਖੁਸ਼ੀਆਂ ਖੋਹ ਲਈਆਂ ਗਈਆਂ ਸੀ ਨਾ, ਕੁਝ ਹਾਲਾਤਾਂ ਨੇ ਖੋਹ ਲਈਆਂ ਸੀ, ਉਹ ਖੁਸ਼ੀਆਂ ਦੁਬਾਰੇ ਲਿਆਂਦੀਆਂ। ਪਰਮਾਤਮਾ ਸ਼ਕਤੀਆਂ ਬਖਸ਼ੇ ਤੇ ਵੀਰ ਜੀ ਹੋਣਾਂ ਨੂੰ ਇੰਨਾ ਵੱਡਾ ਸਹਿਯੋਗ ਇਹਨਾਂ ਦਾ ਪ੍ਰਭ ਆਸਰਾ ਦੇ ਮਿਸ਼ਨ ਦੇ ਵਿੱਚ। ਮੈਂ ਇਹਨਾਂ ਦੇ ਕੋਲ ਜਾ ਕੇ ਏਦਾਂ ਰਹਿੰਦਾ, ਮੈਨੂੰ ਨਾ ਕਈ ਵਾਰ ਘਰ ਦੇ ਵਿੱਚ ਤਾਂ ਕੋਈ ਚਲੋ ਘੱਟ ਪੁੱਛਦਾ, ਪਰ ਇਹਨਾਂ ਕੋਲ ਜਾ ਕੇ ਜਿਹੜਾ ਮਤਲਬ ਉੱਥੇ ਪਤਾ ਹੀ ਨਹੀਂ ਲੱਗਦਾ ਵੀ ਪੰਜਾਬ ਤੋਂ ਬਾਹਰ ਆਏ ਆ। ਵੀਰ ਜੀ ਹੋਣੀ ਦਿਨ ਰਾਤ ਮਤਲਬ ਆਪਣਾ ਕੰਮ ਸਮਝ ਕੇ ਦਿਨ ਰਾਤ ਬੱਚੇ, ਹਰਸ਼ਜੋਤ ਕੌਰ ਜੋ ਸਾਰੇ ਹੀ ਇਹ ਬੱਚੇ ਮਤਲਬ ਇਸ ਮਿਸ਼ਨ ਦੇ ਵਿੱਚ, ਜਿਹੜੇ ਲੋੜਵੰਦਾਂ ਦੇ ਮਿਸ਼ਨ ਦੇ ਵਿੱਚ ਇਹਨਾਂ ਨੂੰ ਵੀ ਇਲਾਜ ਦਾ, ਸੁਧਾਰ ਦਾ, ਪੁਨਰਵਾਸ ਦਾ ਹੈ ਨਾ, ਮੌਕਾ ਮਿਲ ਸਕੇ, ਜਿਨ੍ਹਾਂ ਲਈ ਗੁਰੂ ਸਾਹਿਬ ਨੇ ਜੀਵਨ ਕਾ ਸਰਬੰਸ ਹੀ ਲਾ ਦਿੱਤੇ। ਤੇ ਇਹੋ ਜਿਹਾ ਪਰਿਵਾਰ ਮੈਨੂੰ ਲੱਗਦਾ ਵੀ ਇਹਦੇ ਨਾਲ ਵੱਡੀ ਪ੍ਰੇਰਨਾ ਮਿਲੂਗੀ ਸਮਾਜ ਨੂੰ। ਜੇ ਇਹੋ ਜਿਹੀ ਸਾਡੀ ਸੋਚ ਬਣ ਗਈ, ਉਹ ਦਿਨ ਦੂਰ ਨਹੀਂ ਜਿੱਥੇ ਸਾਡਾ ਵਿਅਕਤੀਗਤ ਜੀਵਨ, ਸਾਡਾ ਪਰਿਵਾਰਿਕ ਜੀਵਨ ਤੇ ਸਮਾਜ ਵੀ ਖੁਸ਼ਹਾਲ ਬਣ ਸਕਦਾ ਹੈ। ਤੇ ਜਿਹੜਾ ਹੁਣ ਵੀਰ ਜੀ ਉਹਨਾਂ ਨੇ ਸੁਣਾਇਆ ਨਾ, ਕਿ ਮਾਪੇ ਨਹੀਂ ਸਰਾਪੇ ਸਮਝਣ ਲੱਗ ਗਏ। ਇਹੋ ਜਿਹੇ ਗੀਤ ਜਿਹੜੇ ਹੋਣਗੇ ਨਾ, ਇਹ ਸਾਨੂੰ ਝੰਜੋੜਨਗੇ, ਮਜਬੂਰ ਕਰਨਗੇ ਵੀ ਅਸੀਂ ਕਿਹੋ ਜਿਹੀ ਸੋਚ ਤੇ ਸ਼ਖਸੀਅਤ ਦੇ ਮਾਲਕ ਬਣ ਗਏ। ਤੇ ਮੈਂ ਸਲੂਟ ਕਰਦਾ ਵੀ ਜਿੰਨਾ ਜੋ ਇਹਨਾਂ ਨੇ ਗਾ ਦਿੱਤਾ ਨਾ, ਸਾਡੇ ਯੂਥ ਨੇ ਸਮਝ ਲਓ ਵੀ ਉਹਨੂੰ ਫੋਲੋ ਕਰਨਾ ਸ਼ੁਰੂ ਕਰ ਦੇਣਾ। ਤੇ ਬਹੁਤ ਵੱਡਾ ਤੁਹਾਡਾ ਇਹ ਜਿਹੜਾ ਇੱਕ ਸਮਾਜ ਦੇ ਵਿੱਚ ਕੰਟਰੀਬਿਊਸ਼ਨ ਹੈ। ਤੇ ਮੈਂ ਵੀਰ ਜੀ ਹੋਣਾਂ ਨੂੰ, ਸਮੁੱਚੇ ਪਰਿਵਾਰ ਨੂੰ, ਭੈਣ ਜੀ ਹੋਣਾਂ ਨੂੰ, ਤੇ ਦਿਨ ਰਾਤ ਜਿਹੜੇ ਹੈਗੇ ਆ ਸਮਾਜ ਦੀ ਭਲਾਈ ਦੇ ਵਿੱਚ ਇਹ ਯਤਨਸ਼ੀਲ ਰਹਿੰਦੇ ਹੈਗੇ ਆ। ਤੇ ਮੈਂ ਇੱਥੇ ਆਇਆ ਜੀ ਆਇਆਂ ਵੀ ਕਹਿੰਦਾ ਹੈ ਤੇ ਪਰਮਾਤਮਾ ਅੱਗੇ ਅਰਦਾਸ ਵੀ ਕਰਦਾ ਹੈ ਵੀ ਇਹਨਾਂ ਨੂੰ ਤੰਦਰੁਸਤੀਆਂ ਤੇ ਸ਼ਕਤੀਆਂ ਬਖਸ਼ੇ ਤਾਂ ਕਿ ਸਮਾਜ ਦੀ ਇਦਾਂ ਹੀ ਸੇਵਾ ਹੁੰਦੀ ਰਹੇ।
ਬਿਲਕੁਲ, ਆਸਟ੍ਰੇਲੀਆ।
ਹਾਂਜੀ, ਗੁਰੂ ਸਾਹਿਬ ਦੀ ਕਿਰਪਾ ਨਾਲ ਖੈਰ ਨੋ ਡਾਊਟ NRI ਸੰਗਤਾਂ ਜੁੜੀਆਂ ਹੋਈਆਂ ਬਹੁਤ ਸਾਰੀਆਂ ਇਸ ਸੰਸਥਾ ਨਾਲ, ਸਿੱਧੇ ਜਾਂ ਅਸਿੱਧੇ ਤਰੀਕੇ ਨਾਲ।
ਹਾਂਜੀ, ਹਾਂਜੀ।
ਚਲੋ ਅਸੀਂ ਆਉਂਦੇ ਰਹਿੰਦੇ ਹਾਂ, ਸਾਨੂੰ ਮੌਕਾ ਥੋੜ੍ਹਾ ਵੱਧ ਮਿਲਿਆ।
ਹਾਂਜੀ।
ਤੇ ਯਾਨੀ ਕਿ ਜੋ ਸਾਡੀ ਯਾਨੀ ਇਨ ਰੀਅਲ ਸੈਂਸ ਜੋ ਅਸੀਂ ਹੁਣ ਮਹਿਸੂਸ ਕੀਤਾ ਅੱਜ, ਬੱਚਿਆਂ ਦੇ ਚਿਹਰਿਆਂ ਤੇ ਜੋ ਖੁਸ਼ੀਆਂ ਦੇਖੀਆਂ, ਉਹਦਾ ਕੋਈ ਮੁੱਲ ਹੀ ਨਹੀਂ ਹੈ।
ਹਾਂ, ਬਿਲਕੁਲ।
ਔਰ ਮੈਨੂੰ ਸਾਕਸ਼ਾਤ ਇਹ ਫੀਲ ਹੋ ਰਿਹਾ ਸੀ ਕਿ ਜਿਵੇਂ ਝੜੀ ਲੱਗੀ ਹੋਈ ਹੈ ਬਖਸ਼ਿਸ਼ਾਂ ਦੀ ਗੁਰੂ ਸਾਹਿਬ ਦੀ।
ਸਹੀ ਗੱਲ।
ਇੰਨੀ ਜ਼ਿਆਦਾ ਖੁਸ਼ੀ ਔਰ ਸੰਭਾਲੀ ਨਹੀਂ ਸੀ ਜਾਂਦੀ, ਅੱਖਾਂ ਨਮ ਹੋ ਰਹੀਆਂ ਸੀ ਮੱਲੋ ਮੱਲੀ।
ਜਿਨ੍ਹਾਂ ਨੂੰ ਅਸਲ ਮਾਪੇ ਖੁਸ਼ੀ ਨਹੀਂ ਦੇ ਸਕੇ, ਮੇਰੇ ਖਿਆਲ ਭਾਈ ਸ਼ਮਸ਼ੇਰ ਸਿੰਘ ਜਾਂ ਤੁਹਾਡੇ ਵਰਗੇ ਇਸ ਤਰੀਕੇ ਸਮਾਜ ਸੇਵੀ ਜਿਹੜੇ ਅੱਜ ਖੁਸ਼ੀਆਂ ਦੇ ਰਹੇ ਨੇ।
ਦੇਖੋ ਜੀ, ਇਹਨਾਂ ਦੀ ਸੇਵਾ ਤਾਂ ਕੋਈ ਬੇਅੰਤ ਸੇਵਾ ਇਹਨਾਂ ਇਸ ਪਰਿਵਾਰ ਦੀ, ਵੀਰ ਜੀ, ਭੈਣ ਜੀ ਹੋਰਾਂ ਦੀ। ਅਸੀਂ ਤਾਂ ਨਾਚੀਜ਼ ਆ, ਕੁਛ ਵੀ ਨਹੀਂ ਕਰ ਸਕਦੇ। ਪਰ ਚਲੋ ਜਿੰਨਾ ਕੁ ਵੀ ਅਸੀਂ ਮਾੜੀ ਮੋਟੀ ਕਰ ਸਕਦੇ ਹਾਂ ਤੇ ਕੋਸ਼ਿਸ਼ ਕਰਦੇ ਹਾਂ ਜੀ, ਉਪਰਾਲਾ ਹੈ। ਪਰ ਇਹ ਇਹਨਾਂ ਦੇ ਸਪੋਰਟ ਨਾਲ ਅਸੀਂ ਮਾੜਾ ਮੋਟਾ ਚਲੋ ਸੇਵਾ 'ਚ ਯੋਗਦਾਨ ਪਾਉਂਦੇ ਹਾਂ ਜਿੰਨਾ ਕੁ ਹੋ ਸਕਦਾ। ਪਰ ਜੋ ਅੱਜ ਸਾਨੂੰ ਅਸਲੀ ਫੀਲਿੰਗ ਆਈ ਬੱਚਿਆਂ ਤੋਂ ਦੇਖ ਕੇ ਸਾਰਾ ਕੁਛ ਔਰ ਬੀਬੀਆਂ ਦੇ, ਵੱਡਿਆਂ ਦੇ, ਉਹ ਤਾਂ ਸਪੀਚਲੈਸ ਆ, ਲਾਜਵਾਬ ਆ ਜਿਵੇਂ।
ਅੱਛਾ ਭਾਈ ਸਾਹਿਬ, ਜਿਸ ਤਰੀਕੇ ਨਾਲ ਪ੍ਰਭ ਆਸਰਾ ਸੰਸਥਾ ਜੀ ਹੈ ਨਾ, ਨਾਮ ਲਿਖਿਆ ਸੀ ਕਿ ਪ੍ਰਭ ਆਸਰਾ ਸੰਸਥਾ, ਕੀ ਪ੍ਰਭ ਦੀ ਆਸਰਾ, ਕਿ ਉਸੇ ਦੀ ਆਸਰਾ, ਹੋਰ ਤਾਂ ਆਪਾਂ ਚਲੋ ਇੱਕ ਜਰੀਆ ਬਣੇ ਹੋਏ ਆ ਨਾ, ਕਿ ਚਾਹੇ ਤੁਸੀਂ NRI ਭਰਾ ਹੋ, ਚਾਹੇ ਲੋਕਲ ਆਪਾਂ ਪੰਜਾਬ ਦੇ ਲੋਕ ਆ, ਪਰ ਜਿਹੜੀਆਂ ਇਹ ਖੁਸ਼ੀਆਂ ਤੁਸੀਂ ਦੇਖਣ ਨੂੰ ਮਿਲੀਆਂ ਨੇ ਤਾਂ ਬਹੁਤ ਮਨ ਖੁਸ਼ ਵੀ ਹੁੰਦਾ ਇੱਕ ਤਰ੍ਹਾਂ ਦਾ। ਪਹਿਲਾਂ ਭਾਵੁਕ ਵੀ ਹੁੰਦਾ ਸੀ ਕਿ ਇਹਨਾਂ ਦਾ ਕੋਈ ਸਹਾਰਾ ਨਹੀਂ, ਆਪਾਂ ਸਹਾਰਾ ਬਣ ਰਹੇ। ਖੁਸ਼ਕਿਸਮਤ ਹੋ ਸਰ ਤੁਸੀਂ ਬਹੁਤ ਜ਼ਿਆਦਾ।
ਹਾਂਜੀ, ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦਾ ਕਿ ਵੀਰ ਜੀ ਹੋਰਾਂ ਦੀ ਸਾਨੂੰ ਸੰਗਤ ਮਿਲੀ ਹੈ ਤੇ ਸਾਨੂੰ ਇਹ ਮੌਕਾ ਮਿਲਿਆ ਕਿ ਅਸੀਂ ਇੱਥੇ ਆ ਕੇ ਥੋੜ੍ਹੀ ਸੇਵਾ ਕਰ ਸਕੀਏ। ਵਾਹਿਗੁਰੂ ਦਾ ਸ਼ੁਕਰ ਹੈ ਕਿ ਸਾਨੂੰ ਇਸ ਯੋਗ ਬਣਾਇਆ ਉਹਨਾਂ ਨੇ ਤੇ ਉਹਨਾਂ ਦਾ ਬਹੁਤ ਬਹੁਤ ਸ਼ੁਕਰ ਹੈ। ਅਸੀਂ ਅਰਦਾਸ ਕਰਦੇ ਹਾਂ ਵਾਹਿਗੁਰੂ ਜੀ ਅੱਗੇ ਕਿ ਸਾਨੂੰ ਇਸ ਤਰ੍ਹਾਂ ਬਲ ਬਖਸ਼ਣ, ਸਾਰੀ ਸੰਗਤ ਨੂੰ, ਹੋਰ ਸੰਗਤ ਨੂੰ ਵੀ ਬਲ ਬਖਸ਼ਣ, ਤਾਂ ਕਿ ਇੱਥੇ ਜਿਹੜੇ ਲੋੜਵੰਦ ਲੋਕਾਂ ਦੀ ਜੋ ਸੇਵਾ ਹੋ ਸਕੇ।
NRI ਭਰਾਵਾਂ ਨੂੰ ਕੀ ਆਖੋਗੇ ਤੁਸੀਂ ਜੀ? ਵੀ ਤੁਸੀਂ ਮੌਕਾ ਦੇਖਿਆ, ਮੌਕੇ ਪਰ।
ਹਾਂਜੀ, ਮੈਲਬਰਨ ਦੇ ਵਿੱਚ ਸਾਡੇ ਨਾਲ ਬਹੁਤ ਸਾਰੇ ਹੋਰ ਵੀ NRI ਭਰਾ ਜੁੜੇ ਹੋਏ ਨੇ ਜਿਹੜੇ ਆਲਰੇਡੀ ਸੇਵਾ ਭੇਜ ਰਹੇ ਨੇ ਟਾਈਮ ਟੂ ਟਾਈਮ।
ਹਾਂਜੀ।
ਤੇ ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਪਾਉਣ ਇਸ ਸੇਵਾ ਦੇ ਵਿੱਚ, ਤਾਂ ਜੋ ਇਹ ਵੱਧ ਤੋਂ ਵੱਧ ਲਾਭ ਜਿਹੜੇ ਲੋੜਵੰਦ ਲੋਕਾਂ ਨੂੰ ਮਿਲ ਸਕੇ।
ਬਿਲਕੁਲ।